ਆਮ ਆਦਮੀ ਪਾਰਟੀ ਨੇ ਸੁੱਚਾ ਸਿੰਘ Chotepur ਨੂੰ ਪੰਜਾਬ ਕਨਵੀਨਰ ਦੇ ਅਹੁਦੇ ਤੋਂ ਹਟਾ ਦਿੱਤਾ ਹੈ। Chotepur ਦੇ ਵੱਲੋਂ ਕਥਿਤ ਸਟਿੰਗ ਵਿਵਾਦ ਨੂੰ ਲੈ ਕੇ ਕੀਤੀ ਗਈ ਬਿਆਨਬਾਜ਼ੀ ਤੋਂ ਬਾਅਦ ਪਾਰਟੀ ਨੇ ਇਹ ਐਲਾਨ ਕੀਤਾ। ਇਸ ਤੋਂ ਪਹਿਲਾਂ Chotepur ਨੇ ਪ੍ਰੈਸ ਕਾਨਫਰੰਸ ਕਰ ਪਾਰਟੀ ਤੇ ਤਿੱਖੇ ਹਮਲੇ ਬੋਲੇ। ਤੁਹਾਨੂੰ ਸੁਣਾਉਂਦੇ ਹਾਂ Chotepur ਦੇ 10 ਵੱਡੇ ਹਮਲੇ।
ਸੋ ਇਹ ਜਿਹੜਾ ਸਟਿੰਗ ਦੀ ਗੱਲ ਕਰਦੇ ਆ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਇਹ ਜਨਤਕ ਕੀਤਾ ਜਾਏ। ਜੇ ਮੈਂ ਲੋਕਾਂ ਨਾਲ ਠੱਗੀ ਮਾਰੀ ਹੈ, ਕਿਸੇ ਨੂੰ ਕੋਈ ਲਾਲਚ ਦਿੱਤਾ ਹੈ, ਤਾਂ ਮੇਰੀ ਸੀਬੀਆਈ ਕੋਲੋਂ ਇਨਕੁਆਇਰੀ ਕਰਾਈ ਜਾਏ। ਜੇ ਮੈਂ ਪਬਲਿਕ ਲਾਈਫ ਦੇ ਵਿੱਚ ਇੱਕ ਪੈਸਾ ਵੀ ਮੇਰੇ ਵੱਲ ਨਿਕਲੇਗਾ ਤਾਂ ਮੈਨੂੰ ਟੰਗ ਦਿੱਤਾ ਜਾਏ। ਮੈਂ 40 ਸਾਲ ਪਰਮਾਤਮਾ ਕੋਲੋਂ ਡਰ ਕੇ, ਸੰਗਤ ਕੋਲੋਂ ਡਰ ਕੇ, ਇਮਾਨਦਾਰੀ ਦੇ ਨਾਲ ਲੋਕਾਂ ਦੀ ਸੇਵਾ ਕੀਤੀ ਹੈ। ਮੈਂ ਪਬਲਿਕ ਮੈਨ ਹਾਂ, ਮੈਂ ਕੋਈ ਧਨਾਢ ਆਦਮੀ ਨਹੀਂ ਹਾਂ। ਮੈਂ ਕਨਫੈਸ ਕਰਦਾ ਤੁਹਾਡੇ ਦਰਬਾਰ ਵਿੱਚ, ਆਜ਼ਾਦ ਲੜਦਿਆਂ ਵੀ ਮੇਰਾ ਕਦੀ ਲੋਕਾਂ ਨੇ ਇੱਕ ਪੈਸਾ ਘਰੋਂ ਨਹੀਂ ਖਰਚਾਇਆ। ਦਿਆਨਤਦਾਰੀ ਨਾਲ ਮੈਂ ਲੋਕਾਂ ਦੀ ਸੇਵਾ ਕੀਤੀ ਹੈ। ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਇਸ ਪਾਰਟੀ ਨੇ ਮੈਨੂੰ ਕੋਈ ਫੰਡ ਨਹੀਂ ਦਿੱਤਾ, ਮੇਰਾ ਕੋਈ ਟ੍ਰੈਜਰਰ ਨਹੀਂ ਹੈ। 2.5 ਸਾਲਾਂ ਵਿੱਚ ਪਾਰਟੀ ਨੇ ਮੈਨੂੰ ਦੀਵਾਨੀ ਨਹੀਂ ਦਿੱਤੀ। ਮੈਂ ਇਹਨਾਂ 2.5 ਸਾਲਾਂ ਵਿੱਚ ਇਲੈਕਸ਼ਨ ਦਿੱਲੀ ਚ ਆਈ, ਮੈਂ 20 ਲੱਖ ਤੋਂ ਉੱਪਰ ਆਪਣੇ ਸੱਜਣਾ ਮਿੱਤਰਾਂ ਕੋਲੋਂ, ਦੋਸਤਾਂ ਕੋਲੋਂ, ਵਲੰਟੀਅਰਸ ਕੋਲੋਂ ਕਲੈਕਟ ਕਰਕੇ 10-10 ਹਜ਼ਾਰ, 5-5 ਹਜ਼ਾਰ, 20 ਲੱਖ ਤੋਂ ਉੱਪਰ ਪੈਸਾ ਦੇ ਕੇ ਪਾਰਟੀ ਨੂੰ ਆਇਆ। ਬਦਕਿਸਮਤੀ ਹੈ, ਪਾਰਟੀ ਵਾਲੇ ਕਹਿੰਦੇ ਸੀ ਅਸੀਂ ਸਿਆਸਤ ਬਦਲਣ ਆਏ ਹਾਂ। ਸਿਆਸਤ ਤਾਂ ਉਹਨਾਂ ਨੇ ਬਦਲ ਦਿੱਤੀ। ਅੱਗੇ ਪਾਰਟੀ ਤੇ ਇਲਜ਼ਾਮ ਲੱਗਦਾ ਸੀ ਤੇ ਪਾਰਟੀ ਵਾਲੇ ਉਹਨੂੰ ਡਿਫੈਂਡ ਕਰਦੇ ਸੀ। ਹੁਣ ਪਾਰਟੀ ਮੈਨੂੰ ਫਸਾ ਰਹੀ ਹੈ ਤੇ ਜਿਹੜੇ ਮੇਰੇ ਵਿਰੋਧੀ ਸੀ ਉਹ ਮੈਨੂੰ ਡਿਫੈਂਡ ਕਰ ਰਹੇ ਆ। ਮੈਨੀਫੈਸਟੋ ਰਿਲੀਜ਼ ਹੋਣ ਵੇਲੇ ਸੀਨੀਅਰ ਲੀਡਰਾਂ ਨੂੰ ਹਰਾਸਮੈਂਟ ਹੋਈ ਸਟੇਜ ਤੇ, ਕਾਫੀ ਬਵਾਲ ਖੜਾ ਹੋ ਗਿਆ। ਮੈਂ ਉਸ ਬਵਾਲ ਨੂੰ ਠੱਲ ਪਾਉਣ ਵਾਸਤੇ ਬਹੁਤ ਅਪੀਲਾਂ ਕੀਤੀਆਂ ਕਿ ਇੱਕ ਗੈਰ ਸਿੱਖ ਇਨਸਾਨ ਨੂੰ ਪਤਾ ਨਹੀਂ ਸੀ ਦਰਬਾਰ ਸਾਹਿਬ ਦੀ ਪਵਿੱਤਰਤਾ ਦਾ, ਉਹਨੇ ਕੋਈ ਨੋਇੰਗਲੀ ਇਹ ਗੱਲ ਨਹੀਂ ਕੀਤੀ, ਉਹਦੇ ਕੋਲੋਂ ਮੂੰਹੋਂ ਨਿਕਲ ਗਈ ਹੈ, ਉਹਨੂੰ ਮਾਫ ਕਰ ਦੇਣਾ ਚਾਹੀਦਾ ਹੈ। ਔਰ ਜਿਸ ਦਿਨ ਕੇਜਰੀਵਾਲ ਸਾਹਿਬ ਦਰਬਾਰ ਸਾਹਿਬ ਸੇਵਾ ਵਾਸਤੇ ਆਏ ਆ ਮਨੇਰੇ ਅਰਲੀ ਮਾਰਨਿੰਗ, ਸ਼ਾਮ ਨੂੰ ਜਦੋਂ ਅਸੀਂ ਉਹਨਾਂ ਨੂੰ ਸੀ ਆਫ ਕਰਨ ਜਾ ਰਹੇ ਸੀ ਏਅਰਪੋਰਟ ਤੇ, ਤਾਂ ਮੈਨੂੰ ਪੁੱਛਦੇ Chotepur जी, ये आपने क्या कर दिया? मैंने कहा, क्या कर दिया जी? आपने ये बोला कि मेरे को मालूम नहीं है, मैं टाइटल पेज नहीं देखा। मैंने कहा, हाँ सर, मैंने ये बोला है, प्रेस ने मेरे को पूछा था, मैं सच बोला है, आपको बोलना चाहिए था, मैंने देखा है। मैंने कहा जी, मैंने कभी झूठ नहीं बोला। तो मैंने कहते क्या अंजाम होना था? ਮੈਂ ਕਿਹਾ, ਮੈਨੂੰ ਅਕਾਲ ਤਖਤ ਦੇ ਜਥੇਦਾਰ ਨੇ ਸੱਦ ਕੇ ਸਿੱਖੀ ਚੋਂ ਖਾਰਜ ਕਰ ਦੇਣਾ ਸੀ। ਤੇ ਮਾਨਯੋਗ ਕੇਜਰੀਵਾਲ ਸਾਹਿਬ ਪਤਾ ਕੀ ਕਹਿੰਦੇ ਆ? ਕਹਿੰਦੇ, अगर आपको सिक्खी से निकाल देते तो क्या होता? ਟਿਕਟਾਂ ਦੀ ਵੰਡ ਤਾਂ ਲਗਭਗ ਪਹਿਲਾਂ ਹੀ ਹੋਈ ਹੋਈ ਸੀ ਵੀਰ ਜੀ। ਇਹ ਲੱਖ 2 ਲੱਖ ਦੀਆਂ ਗੱਲਾਂ ਕਰਦੇ ਸੀ, ਉੱਥੇ ਤਾਂ 2-2 ਕਰੋੜ ਦੀਆਂ ਗੱਲਾਂ ਹੋਈਆਂ ਹੋਈਆਂ ਨੇ। ਇਸ ਕਰਕੇ ਇੱਥੋਂ ਮੈਨੂੰ ਇਹ ਜਾਪਦਾ ਜੀ, ਮਾਫ ਕਰਨਾ, ਮੈਨੂੰ ਇਹ ਜਾਪਦਾ ਤੇ ਜਿਹੜੀਆਂ ਟਿਕਟਾਂ ਵਾਲੀ ਕਹਾਣੀ ਹੈ ਨਾ, ਇਹ ਮੈਨੂੰ ਜਾਪਦਾ ਵੀ ਸਾਰੇ ਸਰਕਾਰ ਵਾਲੇ ਨਾਲ ਰਲੇ ਆ ਵੀ ਕੈਂਡੀਡੇਟ ਮਾੜੇ ਦਿਆਂਗੇ, ਕਿਉਂਕਿ ਜਿਹੜੇ 32 ਕੈਂਡੀਡੇਟ ਦਿੱਤੇ ਆ, 25 ਕੈਂਡੀਡੇਟ ਇਹਨਾਂ ਦੇ ਉਲਟ ਰਿਵੋਲਟ ਹੋਇਆ ਹੋਇਆ। ਇਹ ਕਿਹਦੀ ਮਦਦ ਆ? ਕਾਹਦੇ ਲਈ ਅਸੀਂ ਬੈਠੇ? ਸਾਨੂੰ ਪੁੱਛਦੇ, ਕਰਦੇ ਆਪਦੀ ਮਰਜ਼ੀ। ਮੇਰੀ ਤਾਂ ਕੋਈ ਔਕਾਤ ਨਹੀਂ, ਮੈਂ ਤਾਂ ਪੀਐਸਸੀ ਦਾ ਮੈਂਬਰ ਨਹੀਂ ਹੈ। ਫਾਈਨਲ ਇਹ ਕਰਦੇ ਆ, ਪਰ ਸਲਾਹ ਤਾਂ ਲੈਂਦੇ ਕਿਸੇ ਦੀ, ਪਾਰਦਰਸ਼ੀ ਕਰਦੇ ਸਾਰਾ ਕੁਝ। ਤੁਰਦੀ ਰਹੀ ਹੈ। ਉਹਨਾਂ ਨੇ ਪੰਜਾਬੀਆਂ ਤੇ ਵਿਸ਼ਵਾਸ ਹੀ ਨਹੀਂ ਕੀਤਾ। ਇੱਥੇ ਹੋਰ ਵੀ ਮੇਰੇ ਤੇ ਨਾ ਵਿਸ਼ਵਾਸ ਕਰਦੇ, ਫੁਲਕੇ ਤੇ ਕਰ ਦਿੰਦੇ। ਮੇਰੇ ਤੇ ਵਿਸ਼ਵਾਸ ਨਾ ਕਰ, ਸੁਖਪਾਲ ਤੇ ਕਰ ਲੈਂਦੇ। ਮੇਰੇ ਤੇ ਵਿਸ਼ਵਾਸ ਨਾ ਕਰਦੇ, ਸੰਧੂ ਤੇ ਕਰ ਲੈਂਦੇ, ਕਿਸੇ ਹੋਰ ਤੇ ਵਿਸ਼ਵਾਸ ਕਰ ਲੈਂਦੇ। ਜੇ ਇੱਕ ਕਨਵੀਨਰ ਆਪਣੀ ਪਾਰਟੀ ਦੇ ਡਿਪਟੀ ਚੀਫ ਮਿਨਿਸਟਰ ਨੂੰ ਮਿਲ ਜਾਂਦਾ ਹੈ ਤੇ ਜੇ ਉਹਦੀ ਵੀ ਰਿਕਾਰਡਿੰਗ ਹੁੰਦੀ ਹੈ, ਤੇ ਮੈਂ ਕਹਿੰਦਾ ਇਹਦੇ ਨਾਲੋਂ ਬਦਕਿਸਮਤੀ ਵਾਲੀ ਗੱਲ ਹੀ ਕੋਈ ਨਹੀਂ ਹੈ। ਜੇ ਘਰ ਦੇ ਵਿੱਚ ਇੱਕ ਭਰਾ ਦਾ ਦੂਜਾ ਭਰਾ ਉਹਦੀ ਕਰਨ ਡਿਆ ਪਏ ਕਲਿੱਪਿੰਗ ਜਾਂ ਉਹਦੀ ਰਿਕਾਰਡਿੰਗ, ਇਹਦੇ ਤੋਂ ਵੱਡੀ ਦੁਖਦਾਈ ਗੱਲ ਕੋਈ ਨਹੀਂ ਹੋ ਸਕਦੀ। ਮੈਨੂੰ ਨਹੀਂ ਪਤਾ ਹੈ ਇਹ ਡਿਪਟੀ ਚੀਫ ਮਿਨਿਸਟਰ ਨੇ ਕਿਹਾ ਜਾਂ ਨਹੀਂ ਕਿਹਾ, ਪਰ ਜੇ ਕਿਹਾ ਤੇ ਇਹ ਡਿਪਟੀ ਚੀਫ ਮਿਨਿਸਟਰ ਦਾ ਕਿਰਦਾਰ ਨਹੀਂ ਹੈ, ਇਹ ਤਾਂ ਫਿਰ ਜਸੂਸਾਂ ਵਾਲਾ ਕੰਮ ਹੈ। ਮੈਨੂੰ ਨਹੀਂ, ਮੈਂ ਨਹੀਂ ਜੀ, ਮੈਂ ਪਾਰਟੀ ਕਿਉਂ ਛੱਡਾਂਗਾ ਜੀ? ਜਿਹੜੀ ਪਾਰਟੀ ਮੈਂ ਆਪ ਬਣਾਈ ਹੈ, ਆਹ ਮੇਰੀ ਪਾਰਟੀ ਹੈ, ਮੈਂ ਕਿਉਂ ਛੱਡਾਂਗਾ ਪਾਰਟੀ? ਮੈਂ ਪੰਜਾਬ ਦੇ ਵਿੱਚ ਪਾਰਟੀ ਆਪ ਪੈਦਾ ਕੀਤੀ ਹੈ। ਪਲਾਂਟ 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 ਕੀਤਾ ਗਿਆ ਸੀ।